ਬਹਿਣਾ ਕਾਹਨੂੰ, ਹਲੇ ਸਾਈਕਲ ਚਲਾਣੀ ਆ।
ਆਪਾਂ ਇੱਕ ਬਿਲਕੁਲ ਹੈਂਡਲ ਨਾ ਫਸੇ, ਆਪਸ ਦੇ ਵਿੱਚ ਚੋਟ ਨਾ ਲੱਗੇ। ਸੋ ਚਲੋ, ਮੈਂ ਸਭ ਤੋਂ ਪਿੱਛੇ ਪਿੱਛੇ ਆ ਰਿਹਾ ਤੁਹਾਡੇ ਨਾਲ, ਸਾਬੀ ਭਾਜੀ ਨਾਲ ਵਿੱਚ ਬਾਈਕ ਦੇ ਉੱਤੇ। ਚਲੋ ਚਲੋ, ਆ ਜਾਓ, ਆ ਜਾਓ, ਸ਼ਾਬਾਸ਼, ਸ਼ਾਬਾਸ਼, ਜਲਦੀ ਜਲਦੀ। ਚਲੋ ਚਲੋ, ਸ਼ਾਬਾਸ਼ ਸ਼ਾਬਾਸ਼, ਧੀਰੇ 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 ਧੀਰੇ, ਦੋ ਦੋ, 2 by 2, 2 by 2।
ਜਤਨ, ਪਿੱਛੇ ਰੋਕੇ। ਆ ਗਿਆ ਮੈਨੂੰ, ਆ ਗਿਆ ਮੈਨੂੰ। ਓਏ ਜਾਓ ਯਾਰ, ਕਹਿੰਦਾ ਜਾਓ ਯਾਰ। ਚੱਲ ਵੇ ਚੱਲ, ਖਿੱਚ ਕੇ ਜਰਾ ਬਣਾ ਦਿਓ ਸਾਡੀ ਵੀ ਵੀਡੀਓ ਚੰਗੀ ਤਰ੍ਹਾਂ। ਧੋਬੀ ਘਾਟ ਚੌਂਕ, ਧੋਬੀ ਘਾਟ ਚੌਂਕ, ਧੋਬੀ ਘਾਟ ਚੌਂਕ। ਠੀਕ ਹੈ, ਚਲੋ ਚਲੋ ਕਾਕੇ। ਧੋਬੀ ਘਾਟ, ਧੋਬੀ ਘਾਟ, ਧੋਬੀ ਘਾਟ। ਚਲੋ ਜੀ, ਪਿੱਛੇ ਚਲੋ ਕਾਕੇ। ਮੈਂ ਆ ਗਿਆ ਲੈ ਕੇ ਜਰਾ। ਆਓ, ਆਓ।
1 ਜੂਨ ਛੁੱਟੀ ਦਾ ਨਹੀਂ, ਆਪਣੀ ਜ਼ਿੰਮੇਵਾਰੀ ਨਿਭਾਉਣ ਦਾ ਦਿਨ ਹੈ। ਅਸੀਂ ਪਿਛਲੇ ਦਿਨੀਂ ਮੈਂ ਲਗਾਤਾਰ, ਸਾਡੇ ਮੈਂਬਰਸ ਵੀ ਲਗਾਤਾਰ ਅਖਬਾਰਾਂ 'ਚ ਦੇਖ ਰਹੇ ਵੀ ਜ਼ਿਲ੍ਹਾ ਪ੍ਰਸ਼ਾਸਨ ਬਹੁਤ ਜ਼ਿਆਦਾ ਐਫਰਟਸ ਕਰ ਰਿਹਾ ਹੈ। ਜਿਹੜੀਆਂ 1 ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ, ਉਹਨਾਂ ਨੂੰ ਵੋਟ ਪਰਸੈਂਟੇਜ ਨੂੰ ਵੱਧ ਤੋਂ ਵੱਧ ਕਰਨ ਵਾਸਤੇ ਐਡਮਿਨਿਸਟ੍ਰੇਸ਼ਨ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਲਗਾਤਾਰ ਦੇਖਣ ਚ ਆ ਰਿਹਾ। ਔਰ ਅਸੀਂ ਫਿਟ ਬਾਈਕਰ ਕਲੱਬ ਨੇ ਵੀ ਇਹ ਫੈਸਲਾ ਕੀਤਾ ਵੀ ਅਸੀਂ ਜਿਸ ਤਰ੍ਹਾਂ ਪਹਿਲਾਂ ਵੀ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਵੱਖ-ਵੱਖ ਡਰੱਗਸ ਅਗੇਂਸਟ ਜਾਂ ਕੋਈ ਨਾ ਕੋਈ ਮੁਹਿੰਮ, ਪਲਾਸਟਿਕ ਫ੍ਰੀ ਹੁਸ਼ਿਆਰਪੁਰ, ਇਸ ਤਰ੍ਹਾਂ ਦੀ ਅਲੱਗ-ਅਲੱਗ ਮੁਹਿੰਮ ਦੇ ਨਾਲ ਚੱਲਦੇ ਆ, ਨਾਲ ਐਡਮਿਨਿਸਟ੍ਰੇਸ਼ਨ ਨੂੰ ਪੂਰਾ ਸਹਿਯੋਗ ਕਰਦੇ ਆ। ਤੇ ਸਾਡੇ ਕਲੱਬ ਨੇ ਇਹ ਫੈਸਲਾ ਲਿਆ ਵੀ ਇਹ ਜਿਹੜਾ ਵੋਟ ਪਰਸੈਂਟੇਜ ਵਧਾਉਣ ਦਾ ਜਿਹੜਾ ਟੀਚਾ ਐਡਮਿਨਿਸਟ੍ਰੇਸ਼ਨ ਵੱਲੋਂ ਹੈ, ਸਾਨੂੰ ਵੀ ਉਹਦੇ 'ਚ ਆਪਣਾ ਯੋਗਦਾਨ ਪਾਉਣਾ ਚਾਹੀਦਾ। ਔਰ ਅੱਜ ਅਸੀਂ ਫਿਟ ਬਾਈਕਰ ਕਲੱਬ ਵੱਲੋਂ 26 ਮਈ ਨੂੰ ਇੱਕ ਪੂਰੇ ਸ਼ਹਿਰ ਦੇ ਵਿੱਚ ਸਾਈਕਲ ਰੈਲੀ ਕਰ ਰਹੇ ਹਾਂ, ਜਿਹਦੇ ਵਿੱਚ ਮੈਡਮ ਡੀਸੀ ਕੋਮਲ ਮਿੱਤਲ ਜੀ ਇਹਨੂੰ ਫਲੈਗ ਆਫ ਵੀ ਕਰਨਗੇ ਔਰ ਨਾਲ ਸਾਡੇ ਨਾਲ ਪੂਰੇ ਸ਼ਹਿਰ 'ਚ ਰਾਈਡ ਵੀ ਕਰਨਗੇ, ਤਾਂ ਕਿ ਅਸੀਂ ਲੋਕਾਂ ਨੂੰ ਅਵੇਅਰ ਕਰ ਸਕੀਏ ਵੀ ਜਿਹੜੀ ਇਹ ਵੋਟ ਜਿਹੜੀ ਪਾਉਣੀ ਹੈ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਹਾਡੀ ਉਂਗਲੀ ਦੇ ਉੱਤੇ ਸ਼ਾਹੀ ਦਾ ਨਿਸ਼ਾਨ ਲੱਗਾ ਤਾਂ ਹੀ ਤੁਸੀਂ ਸਰਕਾਰ ਦੀ ਨੁਕਤਾਚੀਨੀ ਦੇ ਉੱਤੇ, ਸਰਕਾਰ ਦੇ ਉੱਤੇ ਉਂਗਲੀ ਚੁੱਕ ਸਕਦੇ ਆ। ਲੇਕਿਨ ਜੇ ਤੁਸੀਂ ਵੋਟ ਹੀ ਨਹੀਂ ਪਾਉਂਦੇ ਤਾਂ ਤੁਹਾਨੂੰ ਕੋਈ ਅਧਿਕਾਰ ਨਹੀਂ ਰਹਿ ਜਾਂਦਾ ਵੀ ਤੁਸੀਂ ਸਰਕਾਰ ਦੇ ਕਿਸੇ ਕੰਮ ਦੀ ਨੁਕਤਾਚੀਨੀ ਕਰ ਸਕੋ। ਇਹ ਹਾਂਜੀ?
ਰੂਟ ਕੀ ਜੀ? ਰੂਟ ਕੀ ਹੈ?
ਰੂਟ ਜਿਹੜਾ ਹੈਗਾ ਜੀ, ਇਹ ਸਚਦੇਵਾ ਸਟਾਕ ਦੇ ਹੈੱਡ ਆਫਿਸ ਤੋਂ ਇੱਥੋਂ ਸ਼ੁਰੂ ਹੋਏਗਾ, ਫਲੈਗ ਆਫ ਹੋਏਗਾ। ਇੱਥੋਂ ਬੁੱਲਾਂਵਾੜੀ, ਸ਼ਿਮਲਾ ਪਹਾੜੀ ਚੌਂਕ, ਧੋਬੀ ਘਾਟ, ਇਧਰੋਂ ਦੁਸਹਿਰਾ ਗਰਾਊਂਡ ਹੁੰਦੇ ਹੋਏ, ਉਸ ਤੋਂ ਬਾਅਦ ਸ਼ਿਰਾਜ ਸਿਨੇਮਾ ਤੋਂ ਅੰਦਰ ਜਾ ਕੇ ਬੱਸ ਸਟੈਂਡ, ਬੱਸ ਸਟੈਂਡ ਤੋਂ ਫਿਰ ਪ੍ਰਭਾਤ ਚੌਂਕ, then Kamalpur ਚੌਂਕ, ਫਿਰ ਘੰਟਾ ਘਰ ਤੇ ਰੇਲਵੇ ਰੋਡ ਤੋਂ ਹੁੰਦੇ ਹੋਏ ਸੈਸ਼ਨ ਚੌਂਕ, then ਅੱਡਾ ਮਾਲਪੁਰ ਤੇ ਇਹਦੀ ਸਮਾਪਤੀ ਜਿਹੜੀ ਆ ਸੈਕਟਰੀਏਟ ਦੇ ਨਾਲ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਜਿਹੜੀ ਮੂਰਤੀ ਹੈ, ਉਸ ਜਗ੍ਹਾ ਦੇ ਉੱਤੇ ਇਹਦੀ ਪ੍ਰੋਪਰ ਜਿਹੜਾ ਸਮਾਪਨ ਕੀਤਾ ਜਾਏਗਾ। ਔਰ ਸ਼ੁਰੂ ਹੋਣ ਤੋਂ ਪਹਿਲਾਂ ਅਸੀਂ ਸਾਰੇ ਰਲ ਕੇ ਇਹ ਸ਼ਪਥ ਗ੍ਰਹਿਣ ਕਰਾਂਗੇ ਵੀ ਜਿਹੜਾ ਆਉਣ ਵਾਲਾ ਜਿਹੜਾ 1 ਜੂਨ ਹੈ, ਅਸੀਂ ਸਾਰੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਾਂਗੇ ਔਰ ਆਪਣੇ ਜਿੰਨੇ ਵੀ ਸਾਥੀ, ਦੋਸਤ, ਮਿੱਤਰ ਹੈਗੇ ਆ, ਉਹਨਾਂ ਨੂੰ ਵੀ ਇਹੀ ਮੋਟੀਵੇਟ ਕਰਾਂਗੇ ਵੀ ਵੱਧ ਤੋਂ ਵੱਧ ਗਿਣਤੀ 'ਚ ਜਿਹੜਾ ਹੈ ਵੋਟਾਂ ਦੇ ਵਿੱਚ ਪਾਓ। ਲੇਕਿਨ ਇੱਕ ਕਈ ਵਾਰੀ ਹੁੰਦਾ ਦਿਮਾਗ 'ਚ ਇਹ ਆ ਜਾਂਦੀ ਹੈ ਵੀ ਮੇਰੀ ਇੱਕ ਵੋਟ ਨਾਲ ਕੀ ਫਰਕ ਪੈਂਦਾ। ਸਾਡਾ ਇਹੀ ਸਲੋਗਨ ਹੈ, ਮੇਰੀ ਇੱਕ ਵੋਟ ਨਾਲ ਕੀ ਫਰਕ ਨਹੀਂ ਪੈਂਦਾ, ਇਹ ਨਹੀਂ ਕਹਿਣਾ, ਮੇਰੀ ਇੱਕ ਵੋਟ ਨਾਲ ਬਹੁਤ ਫਰਕ ਪੈਂਦਾ। ਆਪਾਂ ਇਸ ਐਟੀਟਿਊਡ ਨਾਲ ਲੈ ਕੇ ਇਸ ਚੋਣਾਂ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਔਰ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਇਸ ਵਿੱਚ ਵੱਧ ਤੋਂ ਵੱਧ ਜਾ ਕੇ ਆਪਣੇ ਵੋਟ ਦਾ ਅਧਿਕਾਰ ਦਾ ਇਸਤੇਮਾਲ ਕਰੋ।
हाँ जी मैडम, जो साइकिल रैली निकाली जा रही है, इसका क्या मकसद है?
ਅੱਜ ਹੁਸ਼ਿਆਰਪੁਰ ਪ੍ਰਸ਼ਾਸਨ ਨੇ ਸਚਦੇਵਾ ਸਟਾਕਸ ਅਤੇ ਫਿਟ ਬਾਈਕਰਸ ਕਲੱਬ ਦੇ ਨਾਲ ਮਿਲ ਕੇ ਇੱਕ ਸਾਈਕਲ ਰੈਲੀ ਕੱਢੀ ਹੈ। ਇਹ ਆਪਣੇ ਵੋਟਰਸ ਨੂੰ ਅਵੇਅਰ ਕਰਨ ਦੇ ਲਈ ਕਿ ਆਉਣ ਵਾਲੀ 1 ਜੂਨ ਨੂੰ ਅਸੀਂ ਵੋਟ ਜ਼ਰੂਰ ਪਾਈਏ। ਮੈਂ ਬਤੌਰ ਡਿਪਟੀ ਕਮਿਸ਼ਨਰ ਇੱਕ ਵਾਰੀ ਫੇਰ ਹੁਸ਼ਿਆਰਪੁਰ ਦੇ ਸਾਰੇ ਹੀ ਵੋਟਰਸ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਆਉਣ ਵਾਲੀ 1 ਜੂਨ ਨੂੰ ਆਪਣੀ ਵੋਟ ਜ਼ਰੂਰ ਪਾਈਏ। ਅਸੀਂ ਇਹ ਵੋਟ ਆਪਣੇ ਬੂਥ ਦੇ ਉੱਤੇ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਪਾ ਸਕਦੇ ਨੇ। ਅੱਜ ਦੀ ਇਸ ਸਾਈਕਲ ਰੈਲੀ ਦੇ ਵਿੱਚ ਵੀ ਕਰੀਬ 150 ਸਾਈਕਲਿਸਟ ਨੇ ਜੋ ਕਿ ਰੋਜ਼ਾਨਾ ਹੀ ਸਾਈਕਲ ਕਰਦੇ ਨੇ ਤੇ ਇਸ ਸਾਈਕਲ ਰੈਲੀ ਦੇ ਰਾਹੀਂ ਵੋਟਰਸ ਨੂੰ ਅਵੇਅਰ ਕਰ ਰਹੇ ਹੈ। ਇਸ ਤੋਂ ਪਹਿਲਾਂ ਵੀ ਸਚਦੇਵਾ ਸਟਾਕਸ ਅਤੇ ਇਹਨਾਂ ਦੀ ਟੀਮ ਵੱਲੋਂ ਬਹੁਤ ਸਾਰੀ ਵੋਟਰ ਅਵੇਅਰਨੈਸ ਐਕਟੀਵਿਟੀਜ਼ ਕੀਤੀਆਂ ਗਈਆਂ ਨੇ। ਅੱਜ ਇੱਕ ਵਾਰੀ ਫੇਰ ਅਸੀਂ ਤੁਹਾਡੇ ਨਾਲ ਆ ਕੇ ਇਹ ਬੇਨਤੀ ਕਰ ਰਹੇ ਹਾਂ ਕਿ ਪਲੀਜ਼ ਆਉਣ ਵਾਲੀ 1 ਜੂਨ ਨੂੰ ਅਸੀਂ ਆਪਣੀ ਵੋਟ ਜ਼ਰੂਰ ਪਾਈਏ। ਇਸ ਵੋਟ ਦੇ ਨਾਲ ਹੀ ਸਾਡਾ ਲੋਕਤੰਤਰ ਜੋ ਹੈ ਹੋਰ ਮਜ਼ਬੂਤ ਹੁੰਦਾ ਹੈ ਤੇ ਅਸੀਂ ਆਪਣੇ ਅਧਿਕਾਰ ਦੀ ਵਰਤੋਂ ਕਰਦੇ ਹਾਂ। ਬਹੁਤ ਬਹੁਤ thank you.